ਮੈਂ ਮੁੰਡਾ ਦੇ ਦੇ, ਮੈਨੂੰ ਮੇਰਾ ਮੁੰਡਾ ਦੇ ਦੇ। ਹਾਏ ਮੇਰੇ ਮੁੰਡੇ, ਹਾਏ ਬੱਤੀ ਵਾਲੇ ਦਾ ਕੱਖ ਨਾ ਹੋਵੇ, ਬੱਤੀ ਵਾਲੇ। ਹਾਏ ਮੇਰਾ ਮੁੰਡਾ ਦੇ ਦੋ ਮੈਨੂੰ।
ਆ ਨਾ ਇੱਧਰ ਤੋਂ ਗੁੱਡੀ ਕਿਤੇ ਆਈ ਸੀ, ਲੁੱਟਣ ਦਿਆ ਇਹ ਤੇ ਨਿਆਣਾ ਹੈਗਾ ਸੀ ਤੇ ਮੈਂ ਜੇ ਥੱਲੇ ਆਇਆ ਸੀ, ਮੈਂ ਉਹ ਟੈਂਪੂ ਲਾਗੇ ਜਾ ਕੇ ਤੇ ਮੋਟਰਸਾਈਕਲ ਡੱਕ ਕੇ ਮੈਂ ਉਹਨੂੰ ਆਵਾਜ਼ਾਂ ਵੀ ਦੇਣ ਡਿਆ, ਨਾ ਫੜੀ ਗੁੱਡੀ, ਕਿਉਂਕਿ ਆਹ ਲੈਣ ਆ ਵੱਡੀ, ਇਹ 'ਚ ਕਰੰਟ ਆਉਂਦਾ ਕਿਤੇ। ਤੇ ਉਹਨੇ ਗੁੱਡੀ ਫੜ ਲਈ ਤੇ ਉਹ ਜੋ ਗੁੱਡੀ ਫੜੀ ਨਾਲ ਹੀ ਉਹਨੂੰ ਕਰੰਟ ਪੈ ਗਿਆ ਉਸੇ ਵੇਲੇ ਹੀ। ਮਤਲਬ ਗੁੱਡੀ ਦੀ ਆ ਡੋਰ ਹੱਥ 'ਚ ਹੋਊਗੀ ਵੱਡੀ ਗੱਲ, ਤੇ ਉਹਦੇ ਪੈਰਾਂ ਵਿੱਚ ਦੀ ਬੱਤੀ ਨਿਕਲ ਗਈ ਨਾਲ ਹੀ। ਤੇ ਮੈਂ ਉਹਨੂੰ ਵੇਖ ਕੇ ਚੀਕਾਂ ਮਾਰ ਕੇ ਭੱਜ ਗਿਆ। ਆ ਵੀਰ ਹੀ ਟੈਂਪੂ ਵਾਲਾ ਨਾਲ ਆ ਵੀਰ, ਮੈਂ ਇਹਨੂੰ ਆਵਾਜ਼ਾਂ ਮਾਰ ਕੇ ਇਹਨੂੰ ਪੁੱਛੋ, ਅਸੀਂ ਭੱਜੇ ਗਏ ਉੱਤੋਂ ਛੱਤ ਮੈਂ ਏਦਾਂ ਹੀ ਚੁੱਕ ਲਿਆ ਤੇ ਉਹਦੇ ਬੱਤੀ ਉਹਨੇ ਜਿਹਨੂੰ ਪੈਰਾਂ 'ਚੋਂ ਨਿਕਲ ਗਈ ਵਿਚਾਰੇ ਦੇ। ਮੰਮੀ ਮੇਰੀ ਨੇ ਲਾਹ ਕੇ ਥੱਲੇ ਇੱਕਦਮ ਜੱਫੀ ਭਰ ਕੇ ਥੱਲੇ ਸੁੱਟ ਲਿਆ ਵਾ।
ਕੀ ਨਾਮ ਬੱਚੇ ਦਾ?
Diljaan ਸਿੰਘ।
ਇਹ ਤਾਰਾਂ ਤੂਰਾਂ ਹਟਦੀਆਂ ਜੀ ਇੱਥੋਂ?
ਇਹ ਤਾਰਾਂ ਇਹਨਾਂ ਨੂੰ ਹਟਣੀਆਂ, ਇਹ ਨਾ ਹੁਣ ਇਹਨਾਂ ਦੀ ਮਰਜ਼ੀ, ਆਪਾਂ ਕਹਿ ਸਕਦੇ ਕਿਸੇ ਨੂੰ, ਪਰ ਸਾਡਾ ਤੇ ਜਵਾਕ ਚਲ ਗਿਆ ਨਾ।
China Dor ਨਾਲ ਹੁਣ ਤੱਕ ਕਈ ਕੀਮਤੀ ਜਾਨਾਂ ਜਾ ਚੁੱਕੀਆਂ। ਜੇ ਗੱਲ ਕੀਤੀ ਜਾਵੇ ਅੱਜ TarnTaran ਦੀ, TarnTaran ਦੇ ਵਿੱਚ ਅੱਜ ਇੱਕ 6 ਸਾਲ ਦਾ ਬੱਚਾ ਜਿਹੜਾ ਜਿਸ ਦਾ ਨਾਮ Diljaan ਦੱਸਿਆ ਜਾ ਰਿਹਾ ਕਿ ਉਹ ਆਪਣੇ ਘਰ ਦੀ ਛੱਤ ਦੇ ਉੱਤੇ ਇੱਕ ਗੁੱਡੀ ਨੂੰ ਲੁੱਟ ਰਿਹਾ ਸੀ। ਉਹ ਜਿਹੜੀ ਗੁੱਡੀ ਜਿਹੜੀ ਆ ਉਹ ਹਾਈ ਪਾਵਰ ਜੀ ਟੈਨਸ਼ਨ ਤਾਰਾਂ ਵਾ, ਉਹਨਾਂ ਤਾਰਾਂ ਦੇ ਉੱਤੇ ਜਿਹੜੀ ਆ ਗੁੱਡੀ ਪੈਂਦੀ ਹੈ ਤੇ ਡੋਰ ਤੋਂ ਉਹਨੂੰ ਕਰੰਟ ਲੱਗਦਾ, ਜਿਸ ਕਾਰਨ ਉਸਦੀ ਆਪਣੇ ਕਰੰਟ ਲੱਗਣ ਕਾਰਨ ਬੱਚੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਇਹ ਬੱਚਾ ਆਪਣੇ ਮਾਂ ਪਿਓ ਦਾ ਇਕਲੌਤਾ ਬੱਚਾ ਸੀ। ਜੇ ਤੁਹਾਨੂੰ ਤਸਵੀਰਾਂ ਵਿੱਚ ਦਿਖਾ ਸਕਦੇ ਆ, ਆਹ ਤਾਰਾਂ ਜਿਹੜੀਆਂ ਤਾਰਾਂ ਵਾ ਬਿਲਕੁਲ ਨੀਵੀਆਂ ਤਾਰਾਂ ਨੇ ਔਰ ਕਾਫੀ ਸਮੇਂ ਤੋਂ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹ ਜਿਹੜੀਆਂ ਨੂੰ ਤਾਰਾਂ ਨੂੰ ਹਟਾਇਆ ਜਾਵੇ। ਕਈ ਲੋਕਾਂ ਨੂੰ ਹੁਣ ਤੱਕ ਇਹਨਾਂ ਤਾਰਾਂ ਕਾਰਨ ਕਰੰਟ ਵੀ ਪੈ ਚੁੱਕਾ ਹੈ ਤੇ ਕਈਆਂ ਦੀ ਮੌਤ ਹੋ ਚੁੱਕੀ ਹੈ।
ਉਹ ਤਾਰ ਹੀ ਗੁੱਡੀ ਫੜਨ ਲੱਗਾ ਸੀ ਤੇ ਉਹ ਡੋਰਾ ਉੱਤੇ ਸੀ, ਉਹ ਡੋਰਾ ਜਿਉਂ ਖਿੱਚੀ ਤੇ ਨਾਲ ਹੀ ਉਹ ਮੌਤ ਹੋ ਗਈ ਉਹਦੀ। ਤੇ ਉਹ ਪੈਰ ਤੋਂ ਥੱਲੇ ਸੜ ਕੇ ਫਿਰ ਹਸਪਤਾਲ ਖੜਿਆ, ਉਹਨਾਂ ਦੱਸਤਾ ਵੀ ਨਹੀਂ। ਤੇ ਬਾਜੀ ਇਹ ਆ ਵੀ ਤਾਰਾਂ ਹੀ ਨੀਵੀਆਂ ਜ਼ਿਆਦੀਆਂ, ਨਿਆਣਿਆਂ ਨੂੰ ਸ਼ਹਿਰਾਂ ਸ਼ੁਰਾਂ 'ਚ ਪ੍ਰਬੰਧ ਕਰਨਾ ਚਾਹੀਦਾ, ਜਾਂ ਤੇ ਬਣਾਉਣ ਹੀ ਨਾ ਦੇਣ, ਉਦੋਂ ਨਾ ਇਹਨਾਂ ਨੂੰ NOC ਦੇਣ ਜਾਂ ਠੇਕੇਦਾਰ ਜਿਹੜੇ ਲੈ ਕੇ ਬਣਾ ਕੇ ਪੈਸੇ ਵੱਟ ਕੇ ਗਾਂਹ ਜਾਂਦੇ ਆ ਤੇ ਗਰੀਬਾਂ ਦੇ ਘਰ ਉੱਜੜ ਜਾਂਦੇ। ਮਸਾਂ ਤੇ ਲਿਆ ਹੁੰਦਾ ਮਕਾਨ ਤੋਂ ਨਾਲ ਹੁਣ ਬੱਚਾ ਵੀ ਗਵਾ ਬੈਠੇ ਆ। ਤੇ ਇਹ ਕਰਕੇ ਇਹੋ ਹੀ ਆ। ਨਾਲੇ ਹੁਣ ਜੋ ਇਹਨੂੰ ਸਰਕਾਰ ਨੂੰ ਚਾਹੀਦਾ, ਜੋ ਗਰੀਬ ਪਰਿਵਾਰ ਇਹਨੂੰ ਆਪਣੀ ਸਹਾਇਤਾ ਵੀ ਚਾਹੀਦੀ ਕਰਨੀ ਇਹਨੂੰ ਵੀ ਚਲੋ ਜੋ ਵੀ ਬੱਚੇ ਦਾ ਜਾਣਾ ਤੇ ਆ ਤਾਰਾਂ ਤੂਰਾਂ ਦਾ ਵੀ ਕੋਈ ਕਰਨਾ ਚਾਹੀਦਾ, ਜਾਂ ਇਹਨਾਂ ਨੂੰ ਮਕਾਨਾਂ ਨੂੰ ਆਖਣ ਵੀ ਨਾ NOC ਇਹਨਾਂ ਨੂੰ ਕਰੰਟ ਦੇਣ, ਇਹਨਾਂ ਨੂੰ ਨਾ ਬੱਤੀਆਂ ਦੇਣ ਇਹਨਾਂ ਨੂੰ, ਤੇ ਆਪੇ ਨਾ ਬਣਾਉਣਾ, ਆਪੇ ਕਹਿੰਦਾ ਮੀਟਰ ਹੀ ਨਾ ਲਾਉਣ, ਜੇ ਬਣਾਉਂਦਾ ਉਹਨੂੰ ਮੀਟਰ ਲਾਉਣ ਹੀ ਨਾ, ਆਪੇ ਨਾ ਬਣਾਉਣ ਲੋਕ।
ਮੈਨੂੰ ਤੁਹਾਡੇ ਜ਼ਰੀਏ ਪਤਾ ਲੱਗ ਰਿਹਾ ਵਾ ਕਿ ਇਸ ਤਰ੍ਹਾਂ ਬੱਚੇ ਦੀ ਡੈਥ ਹੋ ਗਈ ਹੈ। ਮੇਰੇ ਕੋਲ ਤਾਂ ਕਹਿਣ ਲਈ ਕੋਈ ਲਫ਼ਜ਼ ਹੀ ਨਹੀਂ ਨਿਕਲ ਰਹੇ, ਪਰ ਮੈਂ ਤਾਂ ਬਹੁਤ ਇਸ ਚੀਜ਼ ਤੋਂ ਕੱਲ੍ਹ ਵੀ ਪਰੇਸ਼ਾਨ ਹੋਇਆ ਕਿ ਪ੍ਰਸ਼ਾਸਨ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦਾ ਕਿ ਅਸੀਂ ਡਰੋਨ ਸਿਸਟਮ ਕੀਤੇ, ਜੇ ਹੈ ਜੋ ਉਹ ਜੋ ਵੀ ਹੈ, ਪਰ ਰੀਅਲੀ ਅਪਸੈਟ ਵਾਲੀ ਪੋਜੀਸ਼ਨ ਹੈ ਕਿ ਕੱਲ੍ਹ ਕਿਤੇ ਵੀ ਤੁਸੀਂ ਜਾ ਕੇ ਦੇਖ ਸਕਦੇ ਜੇ, ਪਤਾ ਕਰ ਸਕਦੇ ਜੇ, ਜਾਂ ਸ਼ਾਇਦ ਤੁਸੀਂ ਕੀਤਾ ਵੀ ਹੋਵੇ ਕਿ ਹਰ ਜਗ੍ਹਾ 'ਤੇ China Dor ਹੀ ਚੱਲ ਰਹੀ ਸੀ। ਕੋਈ ਪਾਬੰਦੀ ਨਹੀਂ ਦਿਖੀ, ਸ਼ਰੇਆਮ ਸਭ ਕੁਛ ਹੈ। ਔਰ ਇਸ ਚੀਜ਼ ਦਾ ਨਤੀਜਾ ਵੀ ਜੇ ਅਗਰ ਸਾਡੇ ਸਕੂਲ ਦਾ ਬੱਚਾ ਵੀ ਇਹਦੇ ਵਿੱਚ ਆਪਣੀ ਜਾਨ ਗਵਾ ਬੈਠਾ ਤਾਂ ਅਸੀਂ ਤਾਂ ਚੁੱਪ ਕਰਕੇ ਨਹੀਂ ਬਵਾਂਗੇ। ਸਾਡੇ ਕੋਲ ਤੇ ਜੋ ਵੀ ਬਣਦਾ ਸਰਦਾ ਹੋਇਆ ਅਸੀਂ ਆਵਾਜ਼ ਚੁੱਕਾਂਗੇ।
ਪਵਨ ਸ਼ਰਮਾ, PTC news, TarnTaran.